ਜੇ ਸਾਡਾ ਕੰਮ ਹੈ ਸਵਾਲ ਪੁੱਛਣਾ ਤਾਂ ਸਵਾਲਾਂ ਰਾਹੀਂ ਦਿੰਦੇ ਰਵਾਂਗੇ ਦਲੀਲ। ਦੋਸਤੋ, ਤੁਸੀਂ ਆਪਣੇ ਪ੍ਰਸ਼ਨ ਸਾਡੇ ਤੱਕ ਪਹੁੰਚਾਉਂਦੇ ਰਹੋ। ਜੇ ਹੋਰ ਕੁਝ ਨਾ ਹੋਇਆ ਤਾਂ ਘੱਟੋ ਘੱਟ ਜ਼ਰੂਰ ਕਰਾਂਗੇ ਅਪੀਲ। ਦੋਸਤੋ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਦੋਸਤੋ, ਇਸ ਗੱਲ ਨੂੰ ਬਹੁਤਾ ਵੱਡਾ ਕਰਕੇ ਦੱਸਣ ਦੀ ਲੋੜ ਨਹੀਂ, ਪਰ ਸਾਡੇ ਜਿਹੜੇ ਪਿਆਰੇ ਨੇ, ਜਿਹੜਾ ਦਾ ਅਸੀਂ ਸਤਿਕਾਰ ਕਰਦੇ, ਸਾਰੇ ਜਾਣਦੇ ਹਾਂ ਕਿ ਇਸ ਸਲੋਹ ਰੋਡ ਪਿੰਡ ਦੀ ਆਵਾਜ਼ ਅਸੀਂ ਕਈ ਵਾਰ ਆਪਣੇ ਚੈਨਲ ਤੇ ਚੱਕੀ ਹੈ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਦਾ, ਐਮਐਲਏ ਸਾਹਿਬ ਦਾ ਸ਼ੁਕਰੀਆ ਕਰਦੇ ਹਾਂ ਕਿ ਬੇਸ਼ੱਕ ਦੇਰ ਲੱਗ ਗਈ ਪਰ ਜਿਹੜਾ ਕੰਮ ਸ਼ੁਰੂ ਹੋ ਗਿਆ। ਸਲੋਹ ਪਿੰਡ ਤੋਂ ਜਿਹੜੀ ਆ ਹੁਣ ਇਹ ਸੜਕ ਬਣਨੀ ਸ਼ੁਰੂ ਹੋ ਗਈ ਆ, ਇਹ ਅੱਗੇ ਤੱਕ ਬਣਦੀ ਜਾਵੇਗੀ। ਇਹਦੀ ਪੂਰੀ ਡਿਟੇਲ ਹੈ ਜਿਹੜੀ ਆਪਾਂ MLA angad Singh ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਪ੍ਰਾਪਤ ਕਰਾਂਗੇ, ਚਮਨ ਸਿੰਘ ਭਾਣ ਮਜਾਰਾ ਜੀ ਨਾਲ ਗੱਲਬਾਤ ਕਰਾਂਗੇ ਔਰ ਅਸੀਂ ਕੋਸ਼ਿਸ਼ ਕਰਦੇ ਕਿ ਜਿਹੜੀ ਤੁਹਾਡੀ ਤੁਹਾਡੀ ਜਿਹੜੀ ਆ ਤੁਹਾਨੂੰ ਅੰਗਦ ਉਹਨਾਂ ਦੇ ਜਿਹੜਾ ਉਹਨਾਂ ਦਾ ਸਨਮੁਖ ਕਰੀਏ, ਉਹਨਾਂ ਦੇ ਵਿਚਾਰ ਪ੍ਰਗਟਾਵੇ ਤੁਹਾਡੇ ਤੱਕ ਕਰੀਏ। ਪਰ ਹਾਲ ਦੀ ਘੜੀ ਤੁਸੀਂ ਦੇਖ ਸਕਦੇ ਹੋ ਸੜਕ ਬਣ ਰਹੀ ਹੈ, ਮੌਕੇ ਦੇ ਸੀਨ, ਔਰ ਮੈਂ ਤੁਹਾਨੂੰ ਰੂਬਰੂ ਕਰ ਦਿੰਦਾ ਜੀ ਪਹਿਲਾਂ ਚਮਨ ਸਿੰਘ ਭਾਣਮਿਆਰਾ ਜੀ ਦੇ। ਆਇਓ ਚਮਨ ਜੀ। ਸੋ ਮਾਰਕੀਟ ਮੰਡੀ ਬੋਰਡ ਦੇ ਚੇਅਰਮੈਨ ਚਮਨ ਜੀ ਸਾਡੇ ਨਾਲ ਨੇ। ਚਮਨ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ ਅੱਜ ਇਹ ਹਾਰ ਪਾ ਕੇ, ਕਿਉਂਕਿ ਲੋਕਾਂ ਨੇ ਜੇ ਤੁਸੀਂ ਇਹ ਵਧੀਆ ਕੰਮ ਕੀਤਾ ਲੋਕਾਂ ਨੇ ਵੀ ਸ਼ਲਾਘਾ ਕੀਤੀ ਆ?
ਦੇਖੋ, ਕੰਮ ਕੋਈ ਵੀ ਕਰਨਾ ਨਾ ਉਹਨੂੰ ਦੇਰ ਲੱਗਦੀ ਹੈ, ਕਿਉਂਕਿ ਸਾਡੀ ਸਰਕਾਰ ਦੀ, ਸਾਡੇ ਐਮਐਲਏ ਸਾਹਿਬ, ਸਾਡੀ ਇੱਦਾਂ ਦੀ ਕੋਈ ਸੋਚ ਨਹੀਂ ਹੈ। ਇਹ ਸਲੋਹ ਵਾਲੀ ਸੜਕ 'ਤੇ ਖੜ੍ਹੇ ਜਿੱਥੇ ਆਪਣੇ ਅੱਜ ਦੋ ਤਿਆਰ ਲੱਗੀ ਹੋਣ, ਇਹਦੇ ਬਾਰੇ ਬੜੇ ਡਰਾਮੇ ਹੋਏ, ਟਰਾਲੀਆਂ ਲੈ ਕੇ ਧਰਨੇ ਲਾਏ, ਕਿਉਂਕਿ ਧਰਨੇ ਨਾਲ ਕੰਮ ਨਹੀਂ ਕੋਈ ਬਣਦਾ। ਪੰਜ ਸੌ ਕਿਲੋਮੀਟਰ ਤਕਰੀਬਨ ਜਿਹੜੀ ਕਰਾਈ ਅਸੀਂ, ਇਹ ਤਾਂ ਹੈ ਨਹੀਂ ਕੋਈ ਮੈਟ ਹੈ ਚੱਕ ਕੇ ਵਿਛਾ ਦਿਓ, ਇਹਨੂੰ ਟਾਈਮ ਲੱਗਦਾ। ਸਾਡੇ ਕੋਲ ਚਾਰ ਠੇਕੇਦਾਰ ਹੈ ਜਿਹੜੇ ਦਿਨ ਰਾਤ ਤੱਕ ਲੱਗੇ ਰਹਿੰਦੇ ਆ, ਵੱਡੀਆਂ ਸੜਕਾਂ ਵਿੱਚ ਅਠਾਰਾਂ ਫੁੱਟੀਆਂ ਕੀਤੀਆਂ। ਇਹ ਲਈ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ, ਕਿਉਂਕਿ ਜੋ ਇਹ ਕੰਮ ਜਿਹੜਾ ਹੋਣ ਲੱਗਾ ਬੜੀ ਲੋੜ ਸੀ ਇਹਦੀ, ਪਰ ਇਹਦੇ ਵਿੱਚ ਕਈ ਅੜਚਣਾ ਪਾਈਆਂ। ਇੱਕ ਆਪਣੇ ਪਹਿਲਾਂ ਕਮੇਟੀ ਵਾਲਿਆਂ ਦਾ ਸੀਗਾ ਜਿਹੜਾ ਸੀਵਰੇਜ ਦਾ, ਉਹ ਉੱਚੇ ਸੀਗੇ, ਉਹਨਾਂ ਨੂੰ ਠੀਕ ਕੀਤਾ ਕਰਕੇ, ਇਹਦੇ ਕਰਕੇ ਜੋ ਵੀ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ, ਕਿਉਂਕਿ ਸਾਡੀ ਸਰਕਾਰ ਦੀ, ਐਮਐਲਏ ਸਾਹਿਬ ਦੀ ਇੱਦਾਂ ਦੀ ਸੋਚ ਹੈ ਨਹੀਂ। ਔਰ ਇੰਨਾ ਜਿੱਦਾਂ ਸਾਡੇ ਨਵੇਂ ਸ਼ਹਿਰ ਦੇ ਵਿੱਚ ਤਕਰੀਬਨ ਪੰਜ ਸੌ ਕਿਲੋਮੀਟਰ ਰਿਪੇਅਰ ਸੜਕਾਂ ਇਸ ਸਾਲ ਹੋਈਆਂ, ਔਰ ਥੋੜ੍ਹੀ ਜਿਹੀ ਚੋਂ ਰਹਿੰਦੀਆਂ ਕੁਛ ਹੋ ਜਾਣੀਆਂ, ਪਰ ਇੰਨੇ ਨਾ ਕਦੇ ਬਲਾਚੌਰ ਨਾ ਬੰਗਾ ਨਾ ਹੋਰ ਕਿਸੇ ਪਾਸੇ ਨਹੀਂ ਹੋਈਆਂ। ਸੋ ਮੈਂ ਬੜਾ ਧੰਨਵਾਦੀ ਹਾਂ ਆਪਣੀ ਸਰਕਾਰ ਦਾ ਵੀ, ਐਮਐਲਏ ਸਾਹਿਬ ਦਾ ਵੀ, ਜਿਹੜੇ ਕਿ ਪਿੰਡ ਪਿੰਡ ਦੇ ਵਿੱਚ ਜਾ ਕੇ ਹਰੇਕ ਪਿੰਡ 'ਚ ਜਿਹੜੀ ਵਧੀਆ ਸੜਕਾਂ ਬਣਾਤੀਆਂ।
ਤੇ ਚਲੋ
ਸੋ ਅੱਗੇ ਤੋਂ ਵਧੀਆ ਕੰਮ ਹੁੰਦਾ ਰਹੂ।
ਆਮ ਪਬਲਿਕ ਨੇ ਗਿਲਾ ਵੀ ਤੁਹਾਡੇ ਨਾਲ ਕਰਨਾ, ਤੁਹਾਡੀਆਂ ਬੰਦਿਸ਼ਾਂ ਨੇ, ਪਰ ਇੱਕ ਸਵਾਲ ਹੋਰ ਹੈ, ਜਿਵੇਂ ਕਿ ਹੁਣ ਮੋਦੀ ਸਾਹਿਬ ਨੇ ਜਿਹੜਾ ਆਰਡੀਨੈਂਸ ਪਾਸ ਕੀਤੇ ਆ, ਕਿਉਂਕਿ ਸੜਕਾਂ ਜਿਹੜੀਆਂ ਮਾਰਕੀਟ ਮੰਡੀ ਬੋਰਡ ਤੋਂ ਜਿਹੜਾ ਟੈਕਸਾਂ ਦਾ ਉਹਦੇ ਨਾਲ ਬਣਦੀਆਂ, ਜਿਵੇਂ ਉਹ ਮੋਦੀ ਸਾਹਿਬ ਕਹਿੰਦੇ ਕਿ ਆਰਡੀਨੈਂਸ ਆਪਾਂ ਵਾਪਸ ਨਹੀਂ ਲੈਣੇ, ਫਿਰ ਇਹ ਲਿੰਕ ਰੋਡ ਦੀਆਂ ਸੜਕਾਂ ਕਿਵੇਂ ਬਣਿਆ ਕਰੂਗੀਆਂ?
ਨੇ ਉਹਦੇ ਲਈ ਸਾਡੀ ਸਰਕਾਰ, ਕੱਲ੍ਹ ਰਾਹੁਲ ਗਾਂਧੀ ਜੀ ਆਏ ਆ ਪੰਜਾਬ ਦੇ ਤਿੰਨ ਦਿਨ ਦੌਰੇ ਲਈ, ਇਹੀ ਹੈ, ਅਸੀਂ ਸਾਡੀ ਸਰਕਾਰ ਖੜੀ ਹੈ, ਬੇਸ਼ੱਕ ਮੂਹਰੇ ਸਰਕਾਰ ਚਲੋ ਆਉਣੀਆਂ ਜਾਂਦੀਆਂ ਰਹਿੰਦੀਆਂ। ਉਹਨਾਂ ਇੱਥੇ ਤੱਕ ਵੀ ਕਹਿ ਦਿੱਤਾ ਜੇ ਅਗਰ ਜੇ ਵਾਪਸ ਨਹੀਂ ਕਰੂਗੀ, ਸਾਡੀ ਸਰਕਾਰ ਆਊਗੀ, ਅਸੀਂ ਕਰਾਂਗੇ। ਔਰ ਪੰਜਾਬ ਸਰਕਾਰ ਵੀ ਨਾਲ ਖੜੀ ਹੈ, ਕਿਸਾਨ ਜਥੇਬੰਦੀਆਂ ਖੜੀਆਂ। ਇਹ ਕੋਈ ਐਡਾ ਸੌਖਾ ਨਹੀਂ ਵੀ ਛੇਤੀ ਇੱਥੇ ਬੰਦ ਕਰ ਦੂਗੇ। ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਪੰਜਾਬ ਦੇ ਜੋ ਹਾਲਾਤ ਹੋ ਗਏ, ਸਾਰਾ ਜ਼ਿਮੀਂਦਾਰ ਵੀ, ਜੋ ਵੀ ਪਾਰਟੀਆਂ ਇੱਕ ਜਗ੍ਹਾ ਇਕੱਠੀਆਂ ਹੋ ਗਈਆਂ, ਇਹ ਲਈ ਮੋਦੀ ਨੂੰ ਵੀ ਸੋਚਣਾ ਪਊਗਾ।
ਅਗ- ਅਗਲਾ ਪ੍ਰੋਜੈਕਟ ਕੀ ਹੈ ਜੀ ਤੁਹਾਡਾ?
ਅਗਲਾ ਜਿਹੜੀ ਤੁਹਾਡੇ ਨਾਲ ਵਾਅਦਾ ਕੀਤਾ ਅਸੀਂ ਆਪਣੇ ਬਰਨਾਲੇ ਵਾਲੀ ਸੜਕ ਹੈ, ਉਹ ਇੱਥੋਂ ਆਪਣੇ ਮਸ਼ੀਨਾਂ ਲਿਜਾ ਕੇ ਇੱਕ ਦੋ ਦਿਨ ਦੇ ਵਿੱਚ ਵਿੱਚ ਉਹ ਵੀ ਤੁਹਾਡਾ ਜਿਹੜਾ ਵਾਅਦਾ ਅਸੀਂ ਪੂਰਾ ਕਰ ਦੇਵਾਂਗੇ।
ਚਲੋ, ਇਸੇ ਤਰ੍ਹਾਂ ਅਸੀਂ ਆਮ ਪਬਲਿਕ ਦੇ ਵੀ ਜਿਹੜੇ ਸਵਾਲ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਔਰ ਤੁਹਾਡੀਆਂ ਸੇਵਾਵਾਂ ਲੈਂਦੇ ਰਵਾਂਗੇ। ਹੁਣ ਐਮਐਲਏ ਜੀ।
ਰੇਲਵੇ ਰੋਡ ਦੀ।
ਠੀਕ ਹੈ ਜੀ, ਅਸੀਂ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਐਮਐਲਏ ਸਾਹਿਬ, ਆ ਜਾਓ, ਤੁਹਾਡਾ ਤੁਹਾਡਾ ਜਿਹੜੀ ਆਡੀਅੰਸ ਹੈ ਸਾਡੀ ਵੇਟ ਕਰ ਰਹੀ ਹੈ। ਤੇ ਆਮ ਪਬਲਿਕ ਦਾ ਜੀ ਇਹੀ ਖਦਸ਼ੇ ਨੇ ਕਿ ਪਿਛਲੇ ਚਾਰ ਸਾਲ ਤੋਂ ਜਦੋਂ ਲੰਘਦੇ ਸੀ ਨਾ ਜੀ, ਤੇ ਜਿਹੜੇ ਆ ਆਮ ਬੰਦੇ ਦੀ ਜਿਹੜੀ ਨਿਗਾਹ, ਉਹ ਪ੍ਰਸ਼ਨ ਪੁੱਛਦੀ ਸੀ ਕਿ ਇਹ ਸੜਕ ਕਦ ਬਣੇਗੀ। ਖੈਰ ਦੇਰ ਆਏ ਆ, ਪਰ ਕੀ ਇਹ ਦਰੁਸਤ ਆਊਗੀ, ਸੜਕ ਬਣੇਗੀ ਕਿ ਪਿੱਛੇ ਕੰਮ ਰਹਿ ਜਾਏਗਾ?
ਦੇਖੋ ਸੂਰੀ ਸਾਹਿਬ, ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਸਾਲ ਤੋਂ ਇਸ ਸੜਕ ਦੇ ਇਹ ਹਾਲਾਤ ਨਹੀਂ ਸੀਗੇ। ਇਹ ਸੜਕ ਆਪਣੀ ਅਪ੍ਰੈਲ ਦੋ ਹਜ਼ਾਰ ਉੱਨੀ ਚ ਪੱਟੀ ਗਈ ਸੀ, ਫਰਵਰੀ, ਮਾਰਚ, ਮਈ, ਮਾਰਚ, ਅਪ੍ਰੈਲ ਚ, ਕਿਉਂਕਿ ਇਹਦੇ ਚ ਸੀਵਰੇਜ ਪਾਇਆ ਗਿਆ ਸੀ। ਉਸ ਤੋਂ ਪਹਿਲਾਂ ਇੰਨੀ ਖਸਤਾ ਇਸ ਸੜਕ ਦੀ ਹਾਲਤ ਨਹੀਂ ਸੀ। ਹਾਂ, ਇਹ ਗੱਲ ਸੱਚ ਆ ਕਿ ਸਾਨੂੰ ਲਗਭਗ ਸਾਲ ਤੋਂ ਉੱਪਰ ਹੋ ਗਿਆ ਕਿ ਸਾਨੂੰ ਵੇਟ ਕਰਨੀ ਪਈ ਆ, ਪਰ ਕਿਉਂਕਿ ਤੁਸੀਂ ਜਾਣਦੇ ਹੋ ਕਿ ਕਿਉਂਕਿ ਸੀਵਰੇਜ ਦਾ ਕੰਮ ਲੰਬਾ ਸੀਗਾ, ਲਗਭਗ ਚਾਲੀ ਫੁੱਟ ਦੀ ਡੈਪਥ ਤੇ ਲੈਵਲ ਕੱਢ ਕੇ ਇੱਥੇ ਜਿਹੜਾ ਸੀਵਰੇਜ ਇੱਥੇ, ਦੋ ਮਿੰਟ ਬੰਦ ਕਰ ਦਿਓ ਯਾਰ ਇਹਨੂੰ। ਲਗਭਗ ਚਾਲੀ ਫੁੱਟ ਦੀ ਡੈਪਥ ਤੇ ਜਿਹੜਾ ਇਹਦਾ ਸੀਵਰੇਜ ਪਾਇਆ ਗਿਆ। ਉਸ ਤੋਂ ਬਾਅਦ ਪੂਰਾ ਪ੍ਰੋਪਰ ਉਹਨੂੰ ਮਿੱਟੀ ਬੈਠਣ ਵਾਸਤੇ ਇੱਕ ਅੱਧੀ ਬਾਰਿਸ਼ ਜਿਹੜੀ ਪੈਣੀ ਜ਼ਰੂਰੀ ਹੁੰਦੀ ਹੈ, ਨਹੀਂ ਤਾਂ ਫਿਰ ਸੜਕ ਜਿਹੜੀ ਬਹਿ ਜਾਂਦੀ ਜੇ ਤੁਸੀਂ ਸਿੱਧਾ ਉਸ ਤੇ ਆਪਣੀ ਸੜਕ ਬਣਾ ਦਿਓ। ਔਰ ਉਸ ਤੋਂ ਬਾਅਦ ਅਨਫੋਰਚੂਨੇਟਲੀ ਕੋਵਿਡ ਕਰਕੇ ਜਿਹੜੀ ਕੋਈ ਦੇਰੀ ਹੋ ਗਈ, ਕੁਝ ਟੈਕਨੀਕਲ ਡਿਪਾਰਟਮੈਂਟ ਵੱਲੋਂ ਸੀਵਰੇਜ ਬੋਰਡ ਨੇ ਪੈਸੇ ਮੰਡੀ ਬੋਰਡ ਨੂੰ ਟ੍ਰਾਂਸਫਰ ਕਰਨੇ ਸੀ, ਕਿ ਜਿਹੜੇ ਕਿ ਆਮ ਬੰਦੇ ਇਹ ਟੈਕਨੀਕਲ ਗੱਲਾਂ ਕਈ ਵਾਰੀ ਨਹੀਂ ਸਮਝ ਪਾਉਂਦੇ, ਪਰ ਕਿਉਂਕਿ ਹੁਣ ਉਹ ਪੈਸੇ ਟ੍ਰਾਂਸਫਰ ਹੋ ਗਏ ਆ, ਤੇ ਹਾਲੇ ਕਿ ਉਹ ਪੂਰੇ ਪੈਸੇ ਨਹੀਂ ਉਹਨਾਂ ਨੇ ਟ੍ਰਾਂਸਫਰ ਕੀਤੇ, ਪਰ ਫਿਰ ਵੀ ਅਮ, ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਨੂੰ, ਸਰਦਾਰ ਚ- ਚਮਨ ਸਿੰਘ ਜੀ ਨੂੰ ਔਰ ਮੰਡੀ ਬੋਰਡ ਦੇ ਐਕਸੀਅਨ ਸਾਹਿਬ ਔਰ ਬਾਕੀ ਅਧਿਕਾਰੀਆਂ ਨੂੰ ਬੇਨਤੀ ਕਰਕੇ ਅੱਜ ਇਹ ਜਿਹੜੀ ਸੜਕ ਆ, ਅ, ਮੈਂ ਖਾਸ ਤੌਰ ਤੇ ਚੀਮਾ ਸਾਹਿਬ ਦਾ ਧੰਨਵਾਦ ਕਰਦਾ ਕਿ ਘੱਟ ਪੈਸੇ ਜਮ੍ਹਾਂ ਹੋਣ ਦੇ ਬਾਵਜੂਦ ਇਹ ਪੂਰੀ ਸੜਕ ਬਣਾ ਰਹੇ ਆ। ਸੋ ਮੈਂ ਇਹਨਾਂ ਦਾ ਇਸ ਗੱਲ ਦਾ ਧੰਨਵਾਦ ਕਰਦਾ। ਬਾਕੀ ਅ, ਅ, ਪਿੰਡ ਵਾਲਿਆਂ ਦੀ ਬੜੀ ਮੈਂ ਅ, ਤਹਿ ਦਿਲੋਂ ਧੰਨਵਾਦ ਕਰੂੰਗਾ। ਬਿੱਟੂ ਬਜਾਜ ਜੀ, ਮੇਰੇ ਪੰਚਾਇਤ ਸਮਿਤੀ ਮੈਂਬਰ, ਸੌਰੀ, ਆਪਣੇ ਪੰਚਾਇਤ ਮੈਂਬਰ ਸਾਰੇ ਇੱਥੇ ਖੜੇ ਆ, ਇਹਨਾਂ ਨੇ ਬੜੀ ਪੈਰਵਾਈ ਕੀਤੀ। ਔਰ ਬਾਕੀ ਜਿੱਥੇ ਤੱਕ ਸੜਕਾਂ ਦੀ ਗੱਲ ਰਹਿ ਗਈ, ਮੈਂ ਇੱਕ ਗੱਲ ਦੀ ਮੈਂ ਤੁਹਾਨੂੰ, ਦੇਖੋ ਸੂਰੀ ਸਾਹਿਬ, ਦੱਸਣਾ ਚਾਹੁੰਦਾ।
ਜੀ।
ਜਿਸ ਦਿਨ ਮੈਂ ਐਮਐਲਏ ਬਣਿਆ ਸੀ ਨਵਾਂ ਸ਼ਹਿਰ ਦਾ, ਤੁਸੀਂ ਯਾਦ ਕਰ ਲਓ, ਕੋਈ ਸੜਕ ਨਹੀਂ ਬਣੀ ਹੋਈ ਸੀ। ਭਾਵੇਂ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ, ਭਾਵੇਂ ਗੜਸ਼ੰਕਰ ਰੋਡ, ਭਾਵੇਂ ਰਾਹੋਂ ਰੋਡ, ਭਾਵੇਂ ਮੱਤੇਵਾਲ ਵਾਲੀ ਸੜਕ, ਭਾਵੇਂ ਮਾਛੀਵਾੜੀ ਸੜਕ, ਅੱਜ ਸਾਰੀ ਸੜਕਾਂ ਬਣੀਆਂ।
ਜਦ ਮੈਂ ਦੁਬਾਰਾ ਲੋਕਾਂ ਦੀ ਕਚਹਿਰੀ ਜਾ ਕੇ ਖੜਨਾ, ਉਸ ਤੋਂ ਪਹਿਲਾਂ ਸਾਰੀ ਸੜਕਾਂ ਬਣਾ ਕੇ ਫਿਰ ਖੜੂੰਗਾ, ਨਹੀਂ ਤਾਂ ਮੈਂ ਮੈਨੂੰ ਭਾਵੇਂ ਤੁਸੀਂ ਜਿੱਥੇ ਮਰਜ਼ੀ ਮੈਨੂੰ ਕਹਿ ਦਿਓ। ਔਰ ਤੁਹਾਨੂੰ ਇਹ ਵੀ ਜਾਣ ਕੇ ਖੁਸ਼ੀ ਹੋਊਗੀ ਕਿ ਰੇਲਵੇ ਰੋਡ ਤੇ ਜਿਹੜਾ ਕੰਮ ਹੈ, ਅੱਜ ਪੰਦਰਾਂ ਵੀਹ ਸਾਲ ਬਾਅਦ ਸਹੀ ਢੰਗ ਨਾਲ ਜਿਹੜਾ ਪ੍ਰੋਪਰ ਉਹ ਪੱਟ ਕੇ ਜਿਹੜਾ ਸੜਕ ਦਾ ਕੰਮ ਸ਼ੁਰੂ ਹੋ ਰਿਹਾ, ਹੋ ਚੁੱਕਿਆ। ਔਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਰੇਲਵੇ ਰੋਡ ਵਧੀਆ ਢੰਗ ਨਾਲ ਬਣੂਗੀ ਔਰ ਜਿਹੜਾ ਉਹ ਸ਼ਹਿਰ ਦਾ ਗੰਦ ਆਪਾਂ ਉੱਥੋਂ ਵਧੀਆ ਢੰਗ ਨਾਲ ਕੱਢ ਦੇਵਾਂਗੇ ਸਾਰਾ।
ਸੋ ਅੰਗਦ ਜੀ, ਤੁਸੀਂ ਬੜੀ ਦੇਰ ਬਾਅਦ ਸਾਨੂੰ ਮਿਲਿਓ, ਆਪਾਂ ਲਾਹਾ ਵੀ ਲੈਣਾ ਚਾਹੁੰਦੇ ਹਾਂ, ਕਿਉਂਕਿ ਮੈਂ ਕਹਾਂ ਤੁਹਾਡੇ ਸ਼ਰੀਕ ਜਾਂ ਤੁਹਾਡੇ ਭਾਈਚਾਰੇ ਦੇ ਜਾਂ ਤੁਹਾਡੇ ਰਿਸ਼ਤੇਦਾਰ, ਕਿਉਂਕਿ ਮੈਂ ਗੱਲ ਵਿਰੋਧੀਆਂ ਦੀ ਕਰ ਰਿਹਾ, ਉਹ ਕਈ ਵੇਲੇ ਇੱਦਾਂ ਕਹਿ ਦਿੰਦੇ ਜੀ ਸਾਡਾ ਹੀ ਬੱਚਾ ਹੈ, ਸਾਡਾ ਹੀ ਭਰਾ ਆ, ਪਰ ਉਹਨਾਂ ਦੇ ਮਨ ਦੇ ਤੌਖਲੇ ਬੜੇ ਹੁੰਦੇ ਨੇ। ਉਹ ਸਲੋਹ ਰੋਡ ਤੇ ਜਿਹੜੀ ਆ ਲਾਈਟਾਂ ਦੀ ਵੀ ਗੱਲ ਕਰਦੇ ਨੇ, ਸਟਰੀਟ ਲਾਈਟਾਂ ਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਐਮਐਲਏ ਸਾਹਿਬ ਦਾ ਡ੍ਰੀਮ ਪ੍ਰੋਜੈਕਟ ਸੀ, ਪਰ ਹਾਲੇ ਤੱਕ ਉਹਨਾਂ ਦਾ ਸੁਪਨਾ ਜਿਹੜਾ ਸਾਕਾਰ ਨਹੀਂ ਹੋਇਆ, ਜਿਹੜਾ ਲਾਈਟਾਂ ਦਾ ਜਿਹੜਾ ਸਿਸਟਮ ਪ੍ਰਬੰਧ ਨਹੀਂ ਕੀਤਾ ਗਿਆ।
ਦੇਖੋ, ਮੈਂ ਆਲਰੇਡੀ ਇੱਕ ਇੰਟਰਵਿਊ ਕਰ ਚੁੱਕਿਆ ਆਪਣੇ ਪੰਜਾਬ ਕਿਹੜਾ ਸੀਗਾ, Nawanshahr ਲਾਈਵ ਤੇ। ਉੱਥੇ ਮੇਰੇ ਨਾਲ ਇਹਨਾਂ ਨੇ ਪੁੱਛਿਆ ਮੈਨੂੰ, ਇਹਨਾਂ ਨੇ ਕੀ ਨਾ ਭੰਗਲ ਸਾਹਿਬ ਨੇ ਬੜੇ ਸਵਾਲ ਪੁੱਛੇ ਸੀਗੇ, ਉਹਨਾਂ ਨੂੰ ਮੈਂ ਬੜੇ ਵਿਸਤਾਰ ਨਾਲ ਸਾਰੀ ਗੱਲਾਂ ਦੱਸੀਆਂ ਸੀਗੀਆਂ। ਹੁਣ ਜੇ ਮੈਂ ਜ਼ਿਆਦਾ ਵਿਸਤਾਰ 'ਚ ਜਾਊਂਗਾ, ਸਮਾਂ ਜ਼ਿਆਦਾ ਲੱਗ ਜਾਣਾ।
ਨਹੀਂ, ਚਲੋ ਐਕਚੁਅਲੀ ਹਰ ਇੱਕ ਚੈਨਲ ਇੱਕ ਆਡੀਅੰਸ ਜੁੜੀ ਹੁੰਦੀ ਹੈ ਜੀ, ਸਾਡੀ ਆਡੀਅੰਸ ਦਾ ਸਵਾਲ ਹੈ, ਮੈਂ ਤਾਂ ਪੁੱਛਿਆ।
ਗੱਲ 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 ਇਹ ਹੈ ਸੂਰੀ ਸਾਹਿਬ, ਜਦ ਬੰਦਾ ਇੱਕ ਅਹੁਦੇ ਤੇ ਆਂਦਾ, ਬੰਦਾ ਦਸ ਸੁਪਨੇ ਦੇਖਦਾ। ਜ਼ਰੂਰੀ ਨਹੀਂ ਹੈ ਮੇਰੇ ਦਸ ਦੇ ਦਸ ਸਿਰੇ ਚੜ੍ਹਨੇ ਆ। ਦਸਾਂ ਚੋਂ ਮੈਂ ਛੇ ਵੀ ਸਿਰੇ ਚਾੜ ਲਵਾਂ ਨਾ, ਤਾਂ ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰੂੰਗਾ। ਬਾਕੀ ਜਿੱਥੇ ਤੱਕ ਰਹਿ ਗਈ ਲਾਈਟਾਂ ਦੀ ਗੱਲ, ਇਹਨਾਂ ਨੂੰ ਮੈਂ ਆਪਣੇ ਪਿਆਰੇ ਆਪੋਜੀਸ਼ਨ ਦੇ ਲੀਡਰਾਂ ਨੂੰ ਮੈਂ ਦੱਸਣਾ ਚਾਹੁੰਦਾ, ਘਬਰਾਓ ਮਤ। ਤੁਹਾਡੀ ਇਲੈਕਸ਼ਨ ਔਰ ਆਪਣੀ ਇਲੈਕਸ਼ਨ ਤੋਂ ਪਹਿਲਾਂ ਔਰ ਛੇਤੀ ਤੋਂ ਛੇਤੀ ਬਿਨਾਂ ਕਿਸੇ ਟਾਈਮ ਨੂੰ ਗਵਾਏ, ਮੈਂ ਕੋਈ ਇਹਨਾਂ ਨੂੰ ਮੈਨੂੰ ਸਫਾਈ ਦੇਣ ਦੀ ਲੋੜ ਨਹੀਂ, ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਕੋਈ ਟੈਕਨੀਕਲ ਕਾਰਨ ਹੈਗੇ ਜਿਹਦੇ ਕਰਕੇ ਦੇਰੀ ਆ, ਪਰ ਇਹ ਮੈਂ ਜਾਣਦਾ, ਮੈਂ ਇਹਨਾਂ ਨੂੰ ਨਹੀਂ ਸਫਾਈ ਦੇਣੀ, ਮੈਂ ਸ਼ਹਿਰ ਵਾਲਿਆਂ ਨੂੰ ਸਫਾਈ ਦਊਂਗਾ ਜੇ ਮੈਨੂੰ ਕੋਈ ਪੁੱਛੂਗਾ। ਪਹਿਲ ਦੇ ਆਧਾਰ ਤੇ ਇਹ ਕੰਮ ਕਰਾਇਆ ਜਾਊਗਾ।
ਹੁਣ ਨੇੜਲੇ ਸਮੇਂ 'ਚ ਕੀ ਪਲੈਨਿੰਗ ਹੈ ਜੀ, ਕੀ ਹੁਣ ਅਗਲਾ ਪ੍ਰੋਜੈਕਟ ਕੀ ਆ, ਆਉਣ ਵਾਲੇ ਦਸ ਦਿਨਾਂ 'ਚ ਕਿਹੜਾ ਕੀਰਤੀਮਾਨ ਇੱਥੇ ਸਾਬਿਤ ਕਰਨ ਜਾ ਰਹੇ ਹੋ ਜੀ?
ਭਾਜੀ, ਸਰਕਾਰੀ ਕਾਲਜ ਬਾਰਾਂ ਕਰੋੜ ਰੁਪਏ ਦੀ ਲਾਗਤ ਚ ਆ ਗਿਆ, ਲਗਭਗ ਪੰਜਾਹ ਸੱਠ ਕਰੋੜ ਰੁਪਏ ਦੀ ਤੁਹਾਡੀ ਪੀਡਬਲਯੂਡੀ ਦੀ ਸੜਕ ਆ ਗਈ। ਲਗਭਗ ਪੰਜ ਸੌ ਕਿਲੋਮੀਟਰ ਸੜਕ, ਇੱਥੇ ਐਕਸੀਅਨ ਸਾਹਿਬ ਖੜੇ ਆ, ਚੇਅਰਮੈਨ ਸਾਹਿਬ ਖੜੇ ਆ, ਪੰਜ ਸੌ ਕਿਲੋਮੀਟਰ ਮੰਡੀ ਬੋਰਡ ਦੀ ਆਪਾਂ ਰਿਪੇਅਰ ਕੀਤੀ ਸੜਕਾਂ ਦੀ, ਆਰਟੀਆਈ ਪਾ ਕੇ ਦੇਖ ਲਓ। ਚਾਲੀ ਕਿਲੋਮੀਟਰ ਸੜਕ ਦੀ ਆਪਾਂ ਵਾਈਡਨਿੰਗ ਕਰ ਚੁੱਕੇ ਆ, ਚਾਲੀ ਕਿਲੋਮੀਟਰ ਦੀ ਸੜਕ ਵਾਈਡਨਿੰਗ ਆਪਣੀ ਹਾਲੇ ਪਾਈਪਲਾਈਨ 'ਚ ਆ। ਇਸ ਤੋਂ ਇਲਾਵਾ ਖੇਲੋ ਇੰਡੀਆ ਰਾਹੀਂ ਗਵਰਨਮੈਂਟ ਆਫ ਇੰਡੀਆ ਕੋਲ ਫਾਈਲ ਪੱਚੀ ਕਰੋੜ ਦੀ ਜਾ ਚੁੱਕੀ ਆ। ਹੁਣੇ ਆਪਣੇ ਬੀਜੇਪੀ ਦੇ ਜਿਹੜੇ ਪੁਰਾਣੇ ਸਾਥੀ ਆ, ਉਹਨਾਂ ਤੋਂ ਪਾਸ ਕਰਾਉਣ ਜੇ ਇਹਨਾਂ ਨੂੰ ਬਹੁਤੀ ਹਮਦਰਦੀ ਆ। ਮੈਂ ਮਿਹਨਤ ਕਰ ਰਿਹਾ, ਮੈਂ ਕੋਸ਼ਿਸ਼ ਕਰ ਰਿਹਾ, ਪਰਮਾਤਮਾ ਸੁਣੂਗਾ। ਬਾਕੀ ਉਸ ਤੋਂ ਇਲਾਵਾ ਪੰਜ ਕਰੋੜ ਰੁਪਈਆ ਸਰਕਾਰੀ ਸਕੂਲ ਨੂੰ ਦਵਾਤਾ, ਉਹਦੀ ਡੀਪੀਆਰ ਤਿਆਰ ਹੋ ਚੁੱਕੀ ਆ। ਉਸ ਤੋਂ ਇਲਾਵਾ ਜਿਹੜੀ ਮੋਬਾਈਲ ਕੰਪਿਊਟਰ ਲੈਬ ਆ, ਉਹਦਾ ਕੰਮ ਸ਼ੁਰੂ ਹੋ ਚੁੱਕਿਆ।
ਇਹ ਮੇਰੇ ਨਾਲ ਬੈਠਣ ਤਾਂ ਸਹੀ। ਮੈਂ ਚ- ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਤੁਹਾਡੇ ਜਿੰਨੇ ਵੀ Nawanshahr ਦੇ ਚੈਨਲ ਆ, ਤੁਸੀਂ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਰੇ ਪਾਰਟੀਆਂ ਦੇ ਜਿਹੜੇ ਜ਼ਿੰਮੇਵਾਰ ਬੰਦੇ ਆ, ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਖੜੇ ਕਰੋ, ਸਾਡੀ ਡਿਬੇਟ ਕਰਾਓ।
ਬੜੀ ਵਾਰ ਮੈਂ ਕੋਸ਼ਿਸ਼ ਕੀਤੀ ਪਰ ਹੁੰਦੇ ਨਹੀਂ ਆ।
ਆਣਾ ਹੀ ਨਹੀਂ, ਇਹ ਝੂਠੇ ਆ। ਮੈਂ ਤਾਂ ਕਹਿੰਦਾ ਮੇਰੇ ਨਾਲ ਸਾਹਮਣੇ ਖੜ ਕੇ ਗੱਲ ਕਰਨ, ਕਿਸੇ ਗੱਲ ਦਾ ਇਹਨਾਂ ਕੋਈ ਜਵਾਬ ਵੀ ਹੋਊਗਾ ਤਾਂ ਤੁਸੀਂ ਜੋ ਮਰਜ਼ੀ ਮੈਨੂੰ ਕਹਿ ਦਿਓ।
ਚਲੋ ਠੀਕ ਹੈ, ਅੱਜ ਆਪਾਂ ਜਿਹੜੀ ਗੱਲਬਾਤ ਕੀਤੀ ਐਮਐਲਏ ਸਾਹਿਬ ਨਾਲ ਤੋਂ ਪਤਾ ਲੱਗਿਆ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਬਹੁਤ ਕੰਮ ਜਿਹੜੇ ਕਰਨੇ ਨੇ, ਪੈਂਡਿੰਗ ਨੇ, ਕਰਨਗੇ। ਔਰ ਕਈ ਸਵਾਲ ਨੇ ਜਿਹੜੇ ਆਪਾਂ ਇਕੱਲੇ ਬਹਿ ਕੇ ਐਮਐਲਏ ਸਾਹਿਬ ਨਾਲ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਹਰ ਇੱਕ ਦੇ ਜਿਹੜੇ ਆ ਜਵਾਬ ਤੁਹਾਨੂੰ ਦਵਾਈਏ, ਕਿਉਂਕਿ ਆਪਾਂ ਪਲੈਨਿੰਗਾਂ ਤਾਂ ਬਹੁਤ ਕਰ ਲੈਂਦੇ ਆ, ਚੀਜ਼ਾਂ ਪਾਸ ਵੀ ਹੋ ਜਾਂਦੀਆਂ, ਪਰ ਆਮ ਜਨਤਾ ਉਹਨੂੰ ਤਦ ਤੱਕ ਨਹੀਂ ਮੰਨਦੀ ਜਦੋਂ ਤੱਕ ਉਹ ਇੰਪਲੀਮੈਂਟ ਨਹੀਂ ਹੁੰਦੇ। ਔਰ ਇੱਕ ਚੀਜ਼ ਹੋਰ ਕਹਿਣੀ ਚਾਹੁੰਦੇ ਆ, ਕਿਉਂਕਿ ਇੱਥੇ ਪੋਲਿਟਿਕਸ ਦੀ ਵੀ ਗੱਲ ਹੋਈ ਹੈ ਕਿ ਆਮ ਪਬਲਿਕ ਨੂੰ ਨਹੀਂ ਪਤਾ ਪੋਲਿਟਿਕਸ ਕੀ ਹੈ, ਆਮ ਪਬਲਿਕ ਨੂੰ ਇਹ ਪਤਾ ਕਿ ਸਾਡੇ ਕੰਮ ਹੋਣੇ ਚਾਹੀਦੇ ਨੇ। ਇਸ ਕਰਕੇ ਐਮਐਲਏ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਕੰਮ ਹੋਣ ਔਰ ਫਿਰ ਜਿਹੜੀ ਪਬਲਿਕ ਹੈ ਫਿਰ ਜ਼ਰੂਰ ਸ਼ਲਾਘਾ ਕਰਦੀ ਹੈ। ਤੁਸੀਂ ਹਾਲ ਦੀ ਘੜੀ ਦੇਖ ਸਕਦੇ ਹੋ ਕਿ ਇੱਥੇ ਉਹ ਤਿਆਰ ਬਰ ਤਿਆਰ ਨੇ ਔਰ ਇਹਨਾਂ ਨੇ ਕਿਹਾ ਕਿ ਹੋਰ ਵੀ ਜਿਹੜੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ, ਪਰ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਤਾਂ ਜਿਹੜਾ ਕੰਮ ਪੈਂਡਿੰਗ ਰਹਿ ਜਾਂਦਾ। ਪਰ ਇਹਨਾਂ ਨੇ ਵਾਅਦਾ ਕੀਤਾ ਹੈ ਔਰ ਆਪਾਂ ਨਜ਼ਰ ਰੱਖਾਂਗੇ, ਤੁਹਾਡੇ ਸਵਾਲਾਂ ਤੱਕ ਪਹੁੰਚਾਉਂਦੇ ਰਵਾਂਗੇ ਕੰਮ ਹੋਏ ਕਿ ਨਹੀਂ ਹੋਏ। ਪੀਬੀ ਬੱਤੀ ਨਾਲ ਬਣੇ ਰਹੋ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ, ਰੱਬ ਰੱਖਾ।